ਹਾਂਜੀ ਮਿੱਤਰੋ, ਇੱਕ ਨਾ ਵੀਰਾਂ ਦੇ ਕਮੈਂਟ ਆਉਂਦੇ ਸੀ ਵੀ ਅੰਦਰ ਜਾਂਦੀਆਂ ਦੇ ਨਾ ਵੀਡੀਓ ਪਾਓ, ਤੇ 6 ਵੱਜਣ ਵਾਲੇ 10 ਕੁ ਮਿੰਟ ਰਹਿ ਗਏ 6 ਵੱਜਣ 'ਚ। ਤੇ ਆਹ ਵੇਖ ਲਓ, ਇਹਨਾਂ ਆਪੇ, ਹਜੇ ਹਨੇਰਾ ਹੋਇਆ ਨਹੀਂ ਪੂਰਾ ਵੀ ਸ਼ਾਮ ਜਿਹੀ ਹੋ ਗਈ ਆ, ਤੇ ਇਹਨਾਂ ਆਪੇ ਹੌਲੀ ਹੌਲੀ ਅੰਦਰ ਵੜ ਜਾਣਾ। ਵਿਖਾਉਣਾ ਤੁਹਾਨੂੰ, ਵੇਖੋ ਬਾਹਰ ਆਹੀ ਰਹਿ ਗਈਆਂ ਜਿਹੜੀਆਂ 10-12 ਹੈਗੀਆਂ ਨੇ, ਤੇ ਕਿਵੇਂ ਬੈਠੀਆਂ ਨੇ ਤੁਹਾਨੂੰ ਵਿਖਾਉਣੇ ਜਾ ਕੇ। ਹਾਂਜੀ, ਵੇਖੋ ਜੀ, ਆਹ ਜਿਹੜੇ ਡੰਡੇ ਲਾਏ ਇਹਨਾਂ ਤੇ ਬਹਿ ਜਾਂਦੀਆਂ, ਜ਼ਿਆਦੀਆਂ ਇੱਧਰ ਹੀ ਰਹਿੰਦੀਆਂ। ਵੇਖੋ, ਇੱਕ ਉਹ ਬਾਲਾ ਲਾਇਆ, ਇੱਥੇ ਬੜੀਆਂ ਇਕੱਠੀਆਂ ਹੋ ਜਾਂਦੀਆਂ। ਤੇ ਆਹ ਜਿਹੜੀਆਂ ਸਾਈਡਾਂ ਤੇ ਬੰਨੀਆਂ ਬਣਾਈਆਂ, ਇਹ ਕੋਈ ਨਹੀਂ ਖਾਲੀ ਰਹਿਣ ਦਿੰਦੀਆਂ ਇੱਧਰੋਂ ਤਾਂ। ਤੇ ਆਹ ਜਿਹੜਾ ਇੱਥੇ ਬਹਿ ਜਾਂਦੀਆਂ ਜੇ ਬੂਹੇ ਦੇ ਉੱਤੇ, ਜਿਹੜੀ ਵਿਚਾਲੇ ਜਾਲੀ ਲਾਈ ਆ, ਆਹ ਵੇਖੋ ਕੱਲੀ ਬੈਠੀ ਆ ਵੀ। ਤੇ ਇੱਧਰ ਨਹੀਂ ਬਹਿੰਦੀਆਂ, ਇੱਧਰ ਤਾਂ ਹੀ ਸਫਾਈ ਵੀ ਇੱਧਰ ਜ਼ਿਆਦੀ ਰਹਿੰਦੀ ਆ, ਕਿਉਂਕਿ ਇੱਧਰ ਬਹਿੰਦੀਆਂ ਹੀ ਨਹੀਂ। ਵੇਖੋ, ਕੁਝ ਕਹਿੰਦੇ ਤੇ ਬਹਿੰਦੇ, ਉਹ ਡੰਡਾ ਡਿੱਗਾ ਹੋਇਆ, ਉਹ ਮੈਂ ਲਾ ਦਿੰਦਾ। ਪਤਾ ਨਹੀਂ ਕਿਉਂ ਉੱਧਰ ਹੀ ਬਹਿੰਦੀਆਂ ਸਾਰੀਆਂ। ਵੇਖੋ ਬੈਠੀਆਂ ਟੌਰ ਨਾਲ। ਲੈ ਹਾਂਜੀ, ਕੋਈ ਚਾਹ ਪਾਣੀ? ਵੇਖੋ ਕਿੱਡੀਆਂ ਸੋਹਣੀਆਂ ਲੱਗਦੀਆਂ।